ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਬਹੁਤ ਜ਼ਿਆਦਾ ਘੱਟ ਰੇਟ ਤੇ ਲੈ ਕੇ ਆਏ ਆਂਗੇ, ਕਿਉਂਕਿ ਕਈ ਭੈਣਾਂ ਦੇ ਮੈਸੇਜ ਆ ਆ ਰਹੇ ਸੀ। ਹਰ ਕੋਈ ਪੰਜੇ ਉਂਗਲ ਇੱਕ ਅਨੁਸਾਰ ਨਹੀਂ ਹੁੰਦੀਆਂ, ਹਰ ਕੋਈ ਕਸਟਮਰ ਮਹਿੰਗਾ ਲੈਣ ਵਾਲਾ ਨਹੀਂ ਹੁੰਦਾ, ਕਈਆਂ ਨੂੰ ਸਸਤਿਆਂ ਦੀ ਵੀ ਲੋੜ ਹੁੰਦੀ ਹੈਗੀ। ਜਾਂ ਜਿਵੇਂ ਹੁਣ ਫੰਕਸ਼ਨ ਚੱਲ ਰਹੇ ਨੇ, ਕਈ ਮੇਰੇ ਭੈਣ ਭਰਾਵਾਂ ਨੇ ਅੱਗੇ ਗਿਫਟ ਕਰਨਾ ਹੁੰਦਾ ਗਾ ਆਪਣਾ ਬਜਟ ਦੇਖ ਕੇ, ਇਸ ਲਈ ਆਪਾਂ ਲੈ ਕੇ ਆਏ ਅੱਜ ਸਸਤੇ ਸੂਟ। ਇਹਨਾਂ ਵਿੱਚ ਤੁਹਾਡੀ ਕੋਈ ਸੂਟ ਪਸੰਦ ਆ ਤੁਹਾਨੂੰ ਤਾਂ ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਕੱਪੜਾ ਜਿਹੜਾ ਹੋਊਗਾ ਬਹੁਤ ਜ਼ਿਆਦਾ ਵਧੀਆ ਹੋਊਗਾ, ਕਾਟਨ ਦਾ ਕੱਪੜਾ ਰਹਿਣ ਵਾਲਾ, ਮਸਲੀਨ ਕਾਟਨ 'ਚ। ਬੇਸ਼ੱਕ ਤੁਸੀਂ ਘਰੇ ਵੀ ਸਿਲਾਈ ਕਰਕੇ ਪਾ ਸਕਦੇ ਹੋਗੇ, ਇੱਦਾਂ ਨਹੀਂ ਹੈਗਾ ਵੀ ਸਟਾਫ ਖਰਾਬ ਹੋ ਜਾਊਗਾ। ਇਹਦੇ ਵਿੱਚ ਆਪਣੇ ਕੋਲੇ ਦੋ ਡਿਜ਼ਾਈਨ ਰਹਿਣ ਵਾਲੇ ਨੇ। ਸੂਟ ਜਿੰਨੇ ਮਰਜ਼ੀ ਲੈ ਲਿਓ, ਵੀਹ ਲੈ ਲਿਓ, ਤੀਹ ਲੈ ਲਿਓ, ਇਹ ਤੁਹਾਡੀ ਆਪਦੀ ਰਿਕੁਆਇਰਮੈਂਟ ਹੋਊਗੀ। ਡਿਜ਼ਾਈਨ ਆਪਾਂ ਤੁਹਾਨੂੰ ਦੋ ਦਿਖਾਵਾਂਗੇ, ਪੰਜ ਚਾਰ ਕਲਰ ਦਿਖਾਵਾਂਗੇ ਆਪਾਂ ਤੁਹਾਨੂੰ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਤੁਸੀਂ ਤਾਂ ਵੀ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਜਿਹੜੇ ਰਹਿਣ ਵਾਲੇ ਨੇ ਮੋਰਨੀ ਵਾਲੇ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਊਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੋ ਸੈਂਟਰ ਪੈਨਲ ਬਣੇ ਹੋਏ ਨੇ ਇਹਦੇ ਵਿੱਚ, ਆਹ ਵਾਲਾ ਮੋਰਨੀ ਵਾਲਾ ਡਿਜ਼ਾਈਨ ਬਣਿਆ ਹੋਇਆ। ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਪਰ ਰੇਟ ਬਹੁਤ ਜ਼ਿਆਦਾ ਘੱਟ ਹੈਗਾ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਰੇਟ ਵੀਡੀਓ ਦੇ ਨਾਲ ਹੀ ਦੱਸਾਂਗੇ। ਆਹ ਹੋਣਾ ਇਹਦਾ ਇਹਦਾ ਘੇਰਾ, ਆਹ ਵਾਲੀਆਂ ਘੇਰੇ ਤੇ ਦੋ ਮੋਰਨੀਆਂ ਬਣੀਆਂ ਹੋਈਆਂ ਨੇ ਇਹਦੇ, ਦੇਖ ਸਕਦੇ ਹੋ। ਆਹ ਵਾਲਾ ਇਹਦਾ ਪੂਰਾ ਪ੍ਰੋਪਰ ਫਰੰਟ ਬਣਿਆ ਹੋਇਆਗਾ। ਇਹਦੇ ਫਰੰਟ ਫਰੰਟ ਤੇ ਕੰਮ ਆਗਾ, ਜਿੰਨਾ ਕੰਮ ਹੋਊ ਆਪਾਂ ਉਹਨੂੰ ਉਹਨਾਂ ਤੁਹਾਨੂੰ ਨਾਲ ਦੱਸਾਂਗੇ। ਸਟੱਫ ਪੂਰਾ ਵਧੀਆ ਹੋਊਗਾ, ਕੋਈ ਖਰਾਬ ਹੋਣ ਵਾਲਾ ਸਟੱਫ ਨਹੀਂ ਹੈਗਾ, ਕਿਉਂਕਿ ਆਪਣਾ ਆਫਲਾਈਨ ਇਹ ਸੇਲ ਹੁੰਦਾ ਹੀ ਰਹਿੰਦਾ ਗਾ, ਆਪਾਂ ਨਾਲ ਰੱਖਦੇ ਹੁੰਦੇ ਆਂਗੇ ਥੋੜ੍ਹੇ ਜਿਹੇ ਸਸਤੇ ਵੀ ਕਈ, ਕਿਉਂਕਿ ਪਿੰਡਾਂ 'ਚ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਉਂਦਾ ਇੱਦਾਂ ਦੇ ਸੂਟਾਂ ਦਾ। ਇਹ ਇਹਦਾ ਫਰੰਟ ਬਣਿਆ ਹੋਇਆ, ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਰੱਖਿਆ ਹੋਇਆ ਸੈਮੀ ਦਾ, ਪੇਂਟ ਵਾਲਾ ਦੁਪੱਟਾ ਰੱਖਿਆ ਹੋਇਆ, ਦੇਖ ਸਕਦੇ ਹੋ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ। ਇਹ ਸੀ ਆਪਣਾ ਇਹਦੇ ਵਿੱਚ ਫਸਟ ਕਲਰ। ਦੋਨੇ ਡਿਜ਼ਾਈਨਾਂ ਦੇ ਆਪਾਂ ਤੁਹਾਨੂੰ ਦੋ ਦੋ ਚਾਰ ਚਾਰ ਕਲਰ ਦਿਖਾਵਾਂਗੇ। ਜਿਹੜਾ ਸੈਕੰਡ ਕਲਰ ਆ ਗਿਆ ਇਹਦਾ, ਉਹ ਆ ਗਿਆ ਆਪਣੇ ਕੋਲੇ, ਸੈਂਟਰ ਪੈਨਲ ਜਾ ਰਹੇ ਨੇ, ਡਿਜ਼ਾਈਨਿੰਗ ਸੇਮ ਆਗੀ ਸੂਟ ਦੀ।
ਚੈੱਕ ਕਰ ਸਕਦੇ ਹੋਗੇ। ਸੇਮ ਇਹਦੇ ਨਾਲ ਪੇਂਟ ਵਾਲਾ ਦੁਪੱਟਾ ਰੱਖਿਆ ਹੋਇਆ ਵਾ। ਆਹ ਵਾਲਾ ਇਹਦਾ ਦੁਪੱਟਾ ਰਹਿਣ ਵਾਲਾ ਗਾ। ਇਹਦਾ ਜਿਹੜਾ ਅਗਲਾ ਡਿਜ਼ਾਈਨ ਹੈਗਾ, ਉਹ ਆ ਗਿਆ ਨੈਕ ਵਾਲਾ। ਇਹਦਾ ਆਹ ਵਾਲਾ ਨੈਕ ਬਣਿਆ ਹੋਇਆ। ਨੈਕ ਦੇ ਨਾਲ ਇਹਦੇ ਜਾ ਰਹੇ ਨੇ ਦੋ ਸੈਂਟਰ ਪੈਨਲ, ਦੋ ਸੈਂਟਰ ਪੈਨਲ ਜਾ ਰਹੇ ਨੇ। ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਇਹਦੇ ਤੇ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਅੱਜ ਵਾਲਿਆਂ ਦਾ ਛੇ ਸੌ ਰਹਿਣ ਵਾਲਾ ਗਾ, ਛੇ ਸੌ ਰੁਪਈਆ ਰਹਿਣ ਵਾਲਾ ਗਾ ਰੇਟ। ਦੇਖ ਸਕਦੇ ਹੋ, ਆਹ ਵਾਲੀ ਡਿਜ਼ਾਈਨਿੰਗ ਹੈ ਇਹਦੀ ਸੂਟ ਦੀ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਪੇਂਟ ਵਾਲਾ ਦੁਪੱਟਾ ਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆ ਨੇ, ਤਿੰਨ ਕਲਰਾਂ 'ਚ ਮਿਲ ਜਾਣਗੇ ਸੂਟ, ਜਿੰਨੇ ਮਰਜ਼ੀ ਲੈ ਲਿਓ। ਲਵੈਂਡਰ ਸ਼ੇਡ, ਇਹਦੇ ਵਿੱਚ ਇੱਕ ਆਪਣੇ ਕੋਲੇ ਲਵੈਂਡਰ ਸ਼ੇਡ ਮਿਲ ਜੂ ਆਹ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ, ਸੇਮ ਡਿਜ਼ਾਈਨ ਬਣਿਆ ਹੋਇਆ ਗਾ। ਇੱਕ ਇਹਦੇ ਵਿੱਚ ਮਿਲ ਜੂਗਾ ਹਰਾ ਫਰੋਜੀ ਕਲਰ, ਇਹ ਵਾਲੇ ਇਹਦੇ ਵਿੱਚ ਸ਼ੇਡ ਆਉਣਗੇ। ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ ਤੁਸੀਂ। ਇਹ ਵਾਲਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ ਪੇਂਟ ਵਾਲਾ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਅੱਜ ਆਪਾਂ ਲਾਏ ਨੇ ਸਸਤੇ ਸੂਟ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਗਾ, ਤੁਸੀਂ ਆਪਣਾ ਆਰਡਰ ਕਨਫਰਮ ਕਰਨਾ ਚਾਹੁੰਦੇ ਹੋ, ਆਪਣਾ ਸਕਰੀਨ ਤੇ ਨੰਬਰ ਲਾਇਆ ਹੋਊਗਾ, ਤੁਸੀਂ ਟੈਨਸ਼ਨ ਫਰੀ ਆਪਣਾ ਆਰਡਰ ਦੇ ਸਕਦੇ ਹੋਗੇ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ। ਧੰਨਵਾਦ।